ਪਾਣੀ ਨਹੀਂ ਲਾਉਂਦੀ।
ਹੁਣ ਤਾਂ ਵੀਡੀਓ ਬਣ ਗਈ ਤੁਹਾਡੀ।
ਇਹ ਕੀ?
ਬਣ ਗਈ ਵੀਡੀਓ ਹੁਣ ਤਾਂ ਤੁਹਾਡੀ।
ਇਹ ਕੀ ਹੋ ਗਿਆ? ਬਸ ਹੁਣ ਬਹੁਤ ਬੁੱਬੀਆਂ ਮਾਰ ਲੀਆਂ। ਹੁਣ ਊਂ ਗੱਡੀਆਂ ਚਾ ਦੋ, ਊਂ ਗੱਡੀਆਂ ਚਾ ਦੋ, ਟੁਰ ਕਰਕੇ। ਟੁਰ, ਟੁਰ। ਚੇਤਾ ਭੁੱਲ ਗਏ, ਚੇਤਾ ਭੁੱਲ ਗਏ, ਚੇਤਾ ਭੁੱਲ ਗਏ। ਚਾਹੀਦੀ ਆ। ਹਾਂ।
ਇਹ ਚ ਨਹੀਂ ਬੁਲਬੁਲੀਆਂ ਛੱਡ ਹੁੰਦੀਆਂ ਨਾਲੇ।
ਹਾਂ, ਇਹ ਤਾਂ ਚੁੱਪ ਕਰਕੇ ਚੀਜ਼ੀ ਖਾ ਲੈਂਦੀ ਹੈ।
ਸੋਹਣਿਓ। ਇਹ ਚ ਬੁਲਬੁਲੀਆਂ ਨਹੀਂ ਛੱਡ ਹੁੰਦੀਆਂ। ਇਹ ਚ ਬੁੱਬਲੀਆਂ ਨਹੀਂ ਛੱਡ ਹੁੰਦੀਆਂ ਨਾ ਜੀ।
ਇਹ ਤਾਂ ਚੀਜ਼ੀ ਚੁੱਪ ਕਰਕੇ ਖਾਊ ਪੁੱਤ।
ਉਹ ਡੈਡਾ ਆ ਗਏ।
ਆ ਗਿਆ, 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 ਆ ਗਿਆ।
ਉਹ ਜਾੜਾਂ ਨਿਕਲਦੀਆਂ ਹੋਣਗੀਆਂ ਨਾ ਹੁਣ, ਦੰਦ ਨਿਕਲਦੇ ਕਰਕੇ ਕਰਦਾ। ਖਾ ਲਓ, ਖਾ ਲਓ। ਪੱਪ ਕਰਕੇ ਖਾਂਦੇ ਹੋ ਕਿ ਨਹੀਂ ਖਾਂਦੇ? ਹੈਂ, ਲਾਈਏ ਤੁਹਾਡੇ ਚਾਰ।
ਨਾ।
ਨਾ ਸੋਹਣਿਆ।
ਚੀਜੀ ਖਾਓ।
ਚੀਜੀ ਖਾਈ ਦੀ ਹੁੰਦੀ ਆ। ਇਹ ਮੇਰੇ ਬਿੱਲੀਏ, ਇਹ ਮੇਰੀ ਬਿੱਲੀ ਹੈ। ਚੀਜੀ ਖਾਈ ਦੀ ਹੁੰਦੀ ਆ। ਹਾਂ, ਇਹ ਕਰਕੇ ਖਾਈ ਦੀ ਹੁੰਦੀ ਆ। ਹਾਂ, ਇਹ ਕਰਕੇ ਵੱਡੇ ਚਮਚੇ ਨਾਲ।
ਛੋਟਾ ਨਹੀਂ ਸਾਡੇ ਪਸੰਦ।
ਹਾਂ, ਛੋਟਾ ਸਾਡੇ ਪਸੰਦ ਨਹੀਂ ਹੈਗਾ ਚਮਚਾ। ਛੋਟੇ ਦੇ ਵਿੱਚ ਆਉਂਦਾ ਹੀ ਨਹੀਂ ਕੁਛ ਨਾ।
ਜਾਨੂੰ ਬੁਰਬੁਰੀ ਮਾਰ ਜਾਨੂੰ ਮੁੱਕ ਜਾਂਦਾ। ਲੈ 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 ਕਹਿੰਦਾ।
ਔਖਾ ਹੋ ਗਿਆ।
ਬੰਦਾ ਬੱਚਿਆ। ਮੈਂ ਖਵਾਉਣਾ ਨਹੀਂ, ਦੇਖਦਾ ਫਿਰ।
Can you bring her?
Yeah.
I'm gonna leave her shoes here.
Okay, let's go.
Yeah, let's go.
No, I'm going. I'm going.
Okay, ਸਾਰੇ ਆ ਜਾਓ, ਆਪੇ ਆ ਜਾਏਗੀ ਜੀਆ।
It's cold. Everybody's going. Look, everybody's gone.
ਜੀਆ ਆਪੇ ਆ ਜਾਏਗੀ।
Look, everybody's gone. Let's go.
Okay, let's go, everybody.
All right, that's it. Okay, let's go. ਚਲੋ ਜੀ, let's go. ਚਲੋ। No, it's okay.